2013 ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਜਦੋਂ ਆਸਾ ਰਾਮ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ।
ਹਾਂਜੀ।
ਉਸ ਤੋਂ ਬਾਅਦ ਬੀਜੇਪੀ ਦੀ ਸਰਕਾਰ, ਤੁਹਾਡਾ ਕੀ ਕਹਿਣਾ ਹੈ?
ਹਾਂਜੀ ਸਰ, ਇਸ ਤਰ੍ਹਾਂ ਹੈ, 2013 ਦੇ ਵਿੱਚ ਜਦੋਂ ਬਾਪੂ ਜੀ ਨੂੰ ਅਨਨੈਸੈਸਰੀ ਹਰਾਸਮੈਂਟ ਕਰਕੇ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਕਾਂਗਰਸ ਦੀ ਸਰਕਾਰ ਸੀ। 2014 ਦੇ ਵਿੱਚ ਬਾਪੂ ਜੀ ਦੇ ਫਾਲੋਅਰਸ ਦੇ ਸਾਰਿਆਂ ਦੇ ਮਾਨਸਿਕ ਪਰਿਸਥਿਤੀ ਦੇ ਵਿੱਚ ਇਹੋ ਹੀ ਸੀ ਕਿ ਸਰਕਾਰ ਅਗਰ ਹਿੰਦੂ ਮਾਈਂਡਡ ਔਰ ਦੂਸਰੀ ਆਏਗੀ, ਕਾਂਗਰਸ ਦੇ ਬਰਖਲਾਫ ਦੂਸਰੀ ਸਰਕਾਰ ਕੋਈ ਹੋਰ ਆਏਗੀ ਤੇ ਉਹ ਬਾਪੂ ਜੀ ਦੇ ਨਾਲ ਨਿਆਂ ਕਰੇਗੀ। ਪਰ ਉਸ ਦਾ ਅੱਜ ਤੱਕ ਬੀਜੇਪੀ ਦੇ ਸਾਰੇ ਕੈਂਡੀਡੇਟਸ, ਚਾਹੇ ਉਹ ਐਮਐਲਏ ਲੈਵਲ ਦੇ ਨੇ ਜਾਂ ਐਮਪੀ ਦੇ ਲੈਵਲ ਦੇ ਨੇ ਜਾਂ ਪ੍ਰਾਈਮ ਮਿਨਿਸਟਰ ਤੱਕ, ਸਾਰੇ ਆਪਣੇ ਇੱਕ ਮੌਨ ਧਾਰਨ ਕਰਕੇ ਬੈਠੇ। ਜਿਸ ਤਰ੍ਹਾਂ ਕਿ ਮਹਾਭਾਰਤ ਦੇ ਵਿੱਚ ਭੀਸ਼ਮ ਪਿਤਾਮਾ ਤੇ ਲੈ ਕੇ ਸਭੀ ਪੜ੍ਹੇ ਲਿਖੇ ਬੰਦੇ ਇੱਕ ਚੀਰ ਹਰਨ ਤੇ ਦ੍ਰੋਪਦੀ ਦੇ ਚੁੱਪ ਰਹਿੰਦੇ ਸੀ, ਇਸੇ ਤਰ੍ਹਾਂ ਹੀ ਬਾਪੂ ਜੀ ਦੇ ਅਨਿਆਏ ਦੇ ਉੱਤੇ ਸਾਰੇ ਬੀਜੇਪੀ ਦੇ ਜਿੰਨੇ ਵੀ ਮੰਤਰੀ ਮੰਡਲ ਹੈ, ਜਿੰਨਾ ਵੀ ਸਰਕਾਰਾਂ ਨੇ, ਸਾਰੀਆਂ ਚੁੱਪ ਨੇ। ਕੋਈ ਵੀ ਆਪਣਾ ਸਾਰਵਜਨਿਕ ਬਾਈਕ ਨਹੀਂ ਦਿੰਦੀਆਂ, ਇੰਟਰਵਿਊ ਨਹੀਂ ਦਿੰਦੀਆਂ ਕਿ ਬਾਪੂ ਜੀ ਦੇ ਉੱਤੇ ਖੁੱਲ੍ਹ ਕੇ ਬੋਲਣ। ਕਿਉਂ ਨਹੀਂ ਬੋਲਦੀਆਂ? ਬੋਲਣ, ਅਨਿਆਏ ਹੈ ਕਿ ਨਹੀਂ ਅਨਿਆਏ? ਜਾਂ ਇਹ ਸਾਰੇ ਵਕੀਲ ਗਲਤ ਨੇ, ਜਾਂ ਇਹ 8 ਕਰੋੜ ਫਾਲੋਅਰ ਗਲਤ ਹੈ, ਇਹਦੇ ਤੇ ਕਿਉਂ ਨਹੀਂ ਨਿਆਂ ਹੋ ਰਿਹਾ? ਇਹਦੇ ਵਿੱਚ ਟੋਟਲੀ ਇਹ ਨਜ਼ਰ ਆਉਂਦਾ ਕਿ ਆਪਣਾ ਪੋਲੀਟੀਕਲ ਮਕਸਦ ਸਾਧਣ ਵਾਸਤੇ ਬੀਜੇਪੀ ਵੀ ਬੈਨੀਫਿਟ ਲੈ ਰਹੀ ਹੈ। ਕਿਉਂ ਲੈ ਰਹੀ ਹੈ, ਉਹਦਾ ਮੈਂ ਮਤਲਬ ਦੱਸ ਦਿੰਦਾ ਕਿ Hindu voter related with the Bapu ji, ਉਹਨਾਂ ਦੀ ਮਜਬੂਰੀ ਹੈ ਕਿ ਅਸੀਂ ਇਹਨਾਂ ਐਂਟੀ ਹਿੰਦੂ ਪਾਰਟੀ ਨੂੰ ਵੋਟ ਨਹੀਂ ਦੇਣਾ। ਇਸ ਕਰਕੇ ਬੀਜੇਪੀ ਉਸ ਦਾ ਬੈਨੀਫਿਟ ਲੈ ਰਹੀ ਹੈ ਇਨਡਾਇਰੈਕਟ ਵੇ ਨਾਲ। ਬੇਸ਼ੱਕ ਜੋ ਮਰਜ਼ੀ ਇਹ ਆਪਣੇ ਆਪ ਨੂੰ ਸਮਝਣ ਤੇ ਅਸੀਂ ਨਹੀਂ ਲੈ ਰਹੇ, ਪਰ ਇਹ ਕਦੇ ਤਿੰਨ ਤਿੰਨ ਵਾਰੀ ਇਹ ਬੀਜੇਪੀ ਸਰਕਾਰ ਨੂੰ ਲੋਕਾਂ ਨੇ ਵੋਟਾਂ ਪਾਈਆਂ ਇਸੇ ਆਸ ਵਿੱਚ ਕਿ ਸਾਡੇ ਗੁਰੂ ਜੀ ਨਾਲ ਨਿਆਂ ਹੋਏਗਾ, ਪਰ ਇਹ ਅੱਜ ਤੱਕ ਇਹ ਵੀ ਪਾਰਟੀ ਸਾਡਾ ਨਿਆਂ ਨਹੀਂ ਦੇ ਪਾਈ।
ਬਦਕਿਸਮਤੀ, ਅਜੇ ਤੱਕ ਨਿਆਂ ਨਹੀਂ।
ਬਦਕਿਸਮਤੀ ਹੈ। ਉਹੀ ਅਜੇਪਾਲ ਲਾਂਬਾ ਬਾਅਦ ਚ ਉਹਨੂੰ ਕਿਸ ਤਰ੍ਹਾਂ ਮੈਨੀਪੁਲੇਟ ਕੀਤਾ ਜਾਂਦਾ, ਉਹਦੇ ਤੇ ਜਦੋਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਉਹਨੇ ਕਿਤਾਬ ਲਿਖੀ ਹੈ, ਜਦੋਂ ਉਹਨੂੰ ਬੁਲਾਇਆ ਜਾਂਦਾ ਤਾਂ ਉਹਨੂੰ ਰਿਜੈਕਟ ਕੀਤਾ, ਉਹਨੂੰ ਖਾਰਜ ਕਰਤਾ ਜਾਂਦਾ, ਨਹੀਂ, ਇਹਦੀ ਲੋੜ ਹੀ ਨਹੀਂ ਗਵਾਹੀ ਦੀ। ਕਿਉਂ ਨਹੀਂ ਲੋੜ? ਜਦੋਂ ਹਾਈ ਕੋਰਟ ਨੇ ਉਹਨੂੰ ਮੰਗਿਆ ਸੀ ਅੰਡਰ ਸੈਕਸ਼ਨ 391 ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਉਹਨੂੰ ਖਾਰਜ ਕਰਤੀ ਐਪਲੀਕੇਸ਼ਨ, ਨਹੀਂ, ਕੋਈ ਲੋੜ ਨਹੀਂ ਉਹਦੀ ਗਵਾਹੀ ਦੀ, ਜਦ ਕਿ ਉਹਨੇ ਝੂਠੀ ਗਵਾਹੀ ਬਣਾਈ ਸੀ। ਉਹ ਕਿਆ ਲੜਕੀ ਨੂੰ ਪਤਾ ਹੀ ਨਹੀਂ ਸੀ ਕਿ ਬਾਪੂ ਜੀ ਦੇ ਕੁਟੀਆ ਦੇ ਵਿੱਚ ਕਿਆ, ਉਹ ਗਈ ਨਹੀਂ ਲੜਕੀ ਕੁਟੀਆ 'ਚ।
ਉਹਨੇ ਵੀਡੀਓਗ੍ਰਾਫੀ ਅੰਦਰੋਂ ਕਰ ਕੇ ਆਪਣੀ ਕਿਤਾਬ ਦੇ ਵਿੱਚ ਮੈਂਸ਼ਨ ਕੀਤੀ ਹੋਈ ਸੀ। ਇਸ ਕਰਕੇ ਉਹ ਝੂਠਾ ਪੈਂਦਾ ਸੀ ਤੇ ਸੁਪਰੀਮ ਕੋਰਟ 'ਚ ਉਹਦੀ ਹਾਜ਼ਰੀ ਜਿਹੜੀ ਹੈ ਨਾ, ਸੁਪਰੀਮ ਕੋਰਟ ਨੇ ਉਹਦੀ ਰੱਦ ਕੀਤੀ ਜੀ, ਇਹਨੂੰ ਲੂਪ ਲਾਉਣ ਦੀ ਕੋਈ ਲੋੜ ਨਹੀਂ।
ਉਹਨਾਂ ਦੀ ਸੁਣਵਾਈ ਨਹੀਂ ਹੋਈ ਉੱਥੇ।
ਯੈਸ। ਇਸ ਕਰਕੇ, ਨਹੀਂ ਤੇ ਉਹ ਉੱਥੇ ਸਾਰੇ ਭੇਦ ਖੁੱਲ੍ਹ ਜਾਣਾ ਸੀ। ਨੰਬਰ 2, ਕੋਈ 17, 13, 14 ਐਵੀਡੈਂਸ ਦਿੱਤੇ ਗਏ ਕਿ ਲੜਕੀ ਨਾਬਾਲਿਗ ਨਹੀਂ ਹੈਗੀ, ਲੜਕੀ ਬਾਲਗ ਹੈ। ਜਿਹਦੇ ਵਿੱਚ ਉਹਨਾਂ ਦੇ ਬਰਥ ਸਰਟੀਫਿਕੇਟ ਤੋਂ ਲੈ ਕੇ ਵੋਟਰ ਕਾਰਡ ਦਾ ਬਰਥ ਸਰਟੀਫਿਕੇਟ ਤੇ ਦੂਸਰੇ ਆਪਣਾ ਉਹਦੇ ਭਰਾ ਦੇ, ਉਹਦੇ ਬ੍ਰਦਰ ਦੇ, ਹੋਰ ਬਾਕੀ ਛੋਟੇ ਵੱਡੇ ਸਾਰੇ ਉਹਨੇ 13 ਐਵੀਡੈਂਸ ਦਿੱਤੇ ਗਏ। ਸਾਰੇ ਇਗਨੋਰ ਕਰਤੇ ਮਾਈ ਲਾਰਡ ਨੇ। ਠੀਕ ਹੈ, ਕਿਉਂ ਨਹੀਂ ਜੀ, ਇਹ 20 ਸਾਲ ਤੋਂ ਵੱਧ ਹੀ ਹੈ। ਇਹ ਸਾਰਾ ਫੈਸਲੇ ਦੇ ਵਿੱਚ ਨੋਟਡ ਹੈ। ਦੋ ਪੁਆਇੰਟ। ਤੀਸਰਾ ਸੁਣੋ, ਜਿੱਥੇ ਮਤਲਬ ਇਗਨੋਰ ਕੀਤੇ ਗਏ, ਤੁਹਾਨੂੰ ਦੱਸਣ ਡਿਆ। ਫਿਰ ਆ ਜਾਓ ਅੱਗੇ, ਇੱਕ ਫੈਬਰੀਕੇਟ। ਜਦੋਂ ਇਹ ਕੇਸ ਬਣਾਇਆ ਜਾਂਦਾ, ਬਾਪੂ ਜੀ 12 ਵਜੇ ਤੱਕ ਸਗਾਈ ਤੇ ਸੀ। ਚੇਲਾ ਰਾਮ ਉੱਥੇ ਦਾ ਇੱਕ ਸਾਧਕ ਹੈਗਾ ਸੀ, ਉਹਦੇ ਲੜਕਾ ਲੜਕੀ ਦੀ ਸਗਾਈ ਦੇ ਵਿੱਚ ਸੀਗੇ। ਲੜਕੀ 10:30 ਵਜੇ ਦੀ ਇਹ ਖਬਰ ਲਿਖਾਂਦੀ ਹੈ ਕਿ ਮੇਰੇ ਨਾਲ ਵਾਰਦਾਤ ਹੁੰਦੀ ਹੈ। ਬਾਪੂ ਜੀ ਤੇ 12 ਵਜੇ ਤੱਕ ਤੇ ਸਗਾਈ 'ਚ ਸੀਗੇ ਤੇ 12 ਵਜੇ ਤੋਂ ਬਾਅਦ ਆਂਦੇ ਆ। ਜੱਜ ਨੇ ਆਪਣੇ ਫੈਸਲੇ ਦੇ ਵਿੱਚ ਵੀ ਲਿਖਿਆ, ਲੇਕਿਨ ਉਹਨੂੰ ਫਿਰ ਇਗਨੋਰ ਕਰਤਾ, ਮਧੂਸੂਦਨ ਸ਼ਰਮਾ ਜੱਜ। ਨੰਬਰ 3, ਜਿਸ ਦਿਨ ਲੜਕੀ, ਉਹ ਜੱਜ ਅੱਗੇ ਗਵਾਹੀ ਹੁੰਦੀ ਹੈ ਕਿ ਜੀ ਉੱਥੇ ਤਿੰਨ ਉਹਨਾਂ ਦੇ ਚੌਕੀਦਾਰ ਹੁੰਦੇ ਆ, ਤੇ ਜੱਜ ਸਾਹਿਬ ਕਹਿੰਦੇ ਇਹਨਾਂ ਦੇ ਫਾਲੋਅਰ, ਭਾਈ ਫਾਲੋਅਰ। ਤੀਸਰਾ ਨੰਬਰ ਫੈਬਰੀਕੇਟਡ ਦੱਸਣਾ, ਤੁਸੀਂ ਕਹਿੰਦੇ ਫੈਬਰੀਕੇਟਡ ਕਿੱਦਾਂ ਬਣਿਆ? ਦੇਖੋ, ਗੈਂਗ ਰੇਪ ਬਣਾਇਆ ਗਿਆ ਮੈਂ ਇਨਵੈਸਟੀਗੇਟਿੰਗ ਆਫੀਸਰ ਚੰਚਲ ਮਿਸ਼ਰਾ ਲੇਡੀ ਦੁਆਰਾ। ਬਣਾਵਟੀ ਫੈਬਰੀਕੇਟਡ ਕੀਤਾ, ਕਿਸ ਤਰ੍ਹਾਂ ਕੀਤਾ? ਚਾਰ ਜਿਨ੍ਹਾਂ ਜਿਹੜੇ ਲੋਕ, ਚਾਰ ਸ਼ਿਵਾ ਵਗੈਰਾ, ਚਾਰ ਸ਼ਿਲਪੀ ਵਗੈਰਾ, ਵਿੱਚ ਸਾਰਾ ਫੈਸਲੇ में है। चार लोग जो साथ जोड़े गए कि गैंग रेप में शामिल थे बापू जी के, वो कोर्ट ने छोड़ दिए, क्योंकि जो गैंग रेप में शामिल नहीं है। अब बापू जी अकेले रह गए, गैंग रेप तो रिजेक्ट हो गया, तो बापू जी अकेले रह गए। <laughs> फिर वो दोषी कैसे रह गए? पहले तो केस यहीं पर इन्वेस्टिगेशन ही गलत हो गई।
ਖਤਮ ਹੋ ਗਿਆ ਕੇਸ ਫਿਰ।
वैसे पर कहाँ खत्म, बात वही तो बात है। फैब्रिकेशन, मेरा मतलब है कि मैं फैब्रिकेशन मैं अपने तौर पे कैसे कह रहा हूँ, उसका दे रहा हूँ उदाहरण कि जहाँ जहाँ पर ये गलत हुआ। अब आ गया उसका आपके क्या क्या उसको मानने के लिए जज ने एंड में क्या लिखा है? बेशक सारे प्रूफ ठीक न, पर अंडर the POCSO Act मैं ये नहीं मनने सारे, मैं सजा देना। ये कोई न्याय है? ये कहाँ का न्याय है? इसलिए कि वो एक हिंदू संत थे। अब ये बात तो हो गई कोर्ट की, इसमें आप खुद ही देख लो कि कहाँ तक सच्चाई है। आपको मैं लिख कर दे देता हूँ, फैसले की कॉपी दे देता हूँ, हेडिंग दे देता हूँ, आप देख सकते हो।